ਲਓ ਜੀ,
ਉਹ ਕੀ ਕਹਿੰਦਾ ਹੈ?
ਉਹ ਯਾਰ ਛੋਟੀ ਉਹ ਹੈ।
ਪੱਕੇ ਜਿਹੇ ਲਾ ਕੇ ਲੈ ਜਾ, ਇਹ ਵੀ ਗਰੀਬ ਬੰਦੇ ਆ।
ਪੱਕੇ ਲਾਣੇ ਪੂਰਾ ਪੰਜ ਦਿਓ ਜੀ ਪੈਸੇ।
ਲਓ ਜੀ, ਪੰਜ ਹਜ਼ਾਰ ਰੁਪਏ 'ਚ ਪੱਠ ਵਿਕ ਗਈ ਜੀ।
ਮੈਂ ਨਹੀਂ
ਪੰਜ ਹਜ਼ਾਰ ਦੀ ਉਹ ਲਾਲ ਪੱਠ ਉਹ ਖੜੀ ਹੈ ਬਈ,
ਗਲਤ ਕੰਮ ਮੈਂ ਕਰਨਾ ਹੀ ਨਹੀਂ।
ਕਿੰਨੇ ਚਲਣ ਵੀ
ਪੰਜ ਹਜ਼ਾਰ 'ਚ ਡੱਬੀ ਲਾਲ ਪੰਜ ਹਜ਼ਾਰ ਰੁਪਏ ਦੇ ਵਿੱਚ ਵਿਕ ਚੁੱਕੀ ਹੈ ਬਾਈ ਜੀ।
ਉਹ ਬਈ ਜਿਹੜੀ ਉਹਨਾਂ ਦੇ ਪਾਸ, ਚਲੋ ਕੋਈ ਉਹ ਲੈ, ਠੀਕ ਹੈ। ਨਹੀਂ ਆਪਾਂ ਵੀ ਫਿਰ ਉਹਨਾਂ ਦੇ ਉੱਤੋਂ ਦੀ ਨਹੀਂ ਹੋ ਸਕਦੇ। ਆਹ ਫੜੇ ਜੀ ਸਾਈ ਵਾਲਾ।
ਇਹ ਅੱਡ ਪਾਲਾ ਜੇ ਸਾਈ ਵਾਲਾ।
ਕੋਈ ਨਹੀਂ,
ਲਓ ਜੀ, ਗਿਣਤੀ ਹੋ ਰਹੀ ਹੈ ਪੈਸਿਆਂ ਦੀ।
ਆ ਗਿਆ।
ਕੋਈ ਤਾਂ ਨਾ ਮੰਨ ਲੈ ਬਈ।
ਠੀਕ ਹੈ ਵੀਰੇ, ਠੀਕ ਹੈ।
ਚਾਰ ਪੰਜ ਕੈ ਹੋ ਗਏ ਇਹ?
ਤੂੰ ਵੀ ਕਰਦਾ ਯਾਰ। ਕਿਹੜੀ ਦਾ ਕਿਹੜੀ ਬੱਟ?
ਹਾਂ, ਆਹ ਲਾਲ
ਦੋ ਦਸ
ਦੋ ਹਜ਼ਾਰ ਹੋ ਗਏ।
ਲਾਲ ਜਿਹੜੀ ਖੜੀ,
ਹਜ਼ਾਰ।
ਹਾਂ ਹਾਂ,
ਖੁੱਲੀ ਖੁੱਲੀ
ਜਿਹੜੀ ਆ ਖੜੀ। ਹਾਂ ਹਾਂ ਹਾਂ।
ਤਿੰਨ ਹੋ ਗਿਆ ਤੇ ਚਾਰ
ਲਓ ਜੀ, ਸੌਦਾ ਹੋ ਗਿਆ ਪੰਜ ਹਜ਼ਾਰ।
ਤੇ ਆਹ ਚੱਕ ਬਈ ਪੂਰਾ ਪੰਜ। ਦੁਬਾਰੇ ਗਿਣ ਲੈ, ਦੁਬਾਰਾ ਗਿਣ ਲੈ ਬਈ, ਘਟਣਗੇ ਦੇਵਾਂਗੇ, ਵਧਣਗੇ ਸਾਨੂੰ ਦੇ ਦੀ।
ਗਿਣ ਲਾ, ਹੱਥ ਮਾਰ ਲਾ ਬਾਈ।
ਠੀਕ ਹੈ ਗੱਲ?
ਠੀਕ ਹੈ, ਪੱਚੀ ਨੋਟ ਹੋ ਗਏ।
ਲਓ ਜੀ,
ਪਰਚੀ ਇੱਕ ਜਣਾ ਕਰਾ ਕੇ ਲਿਆਉਂਦਾ ਜੀ। ਪਰਚੀਆਂ ਰੱਖੀ ਸਾਂਭ ਕੇ, ਤੇਰੀ ਡਿਊਟੀ ਪਰਚੀਆਂ ਤੇ ਹੈ।
ਲਓ ਜੀ,
ਨਾਲੇ ਬਹਾਦਰ ਕਿਆਂ ਨੂੰ ਲੈ ਜਾ, ਨਾਲੇ ਐ ਕਰ ਉਹ ਮੁੰਡੇ ਨੂੰ ਨਾਲ ਲੈ ਜਾ, ਨਾਲੇ ਉਹਨੂੰ ਬਹਾਦਰ ਕਿਆਂ ਨੂੰ ਲੈ ਜਾ।
ਲਓ ਜੀ,
ਕਿਹੜੀ ਬੱਟ?
ਓਏ ਮੈਂ ਦੇ ਦੇਣਾ ਤੈਨੂੰ ਟੁੱਟਿਆ ਨਾਲ ਦੀ ਨਾਲ ਨਵੇੜਾ ਕਰ। ਨਾਲੇ ਜੀ
ਅੱਜ ਲੈ ਸੌਦਾ ਕਰਕੇ ਤੁਹਾਡੇ ਵਾਲੀ ਬੱਕਰੀ ਦਾ ਆ ਨਿੱਕਾ ਤੂੰ ਖੜਾ ਹੋ
ਲਓ ਜੀ,
ਜਿਹੜੀ ਇੱਧਰ ਬਹਾਦਰ ਕਿਆਂ ਵਾਲੀ
ਆ ਗਿਆ ਨਿੱਕੇ ਵਪਾਰੀ ਦੀ, ਨਿੱਕੇ ਵਪਾਰੀ ਦੀ ਆ ਬੱਕਰੀ।
ਸੌਦੇ ਤੇ ਸੌਦਾ, ਠਾ ਸੌਦਾ।
ਅੱਠ ਹਜ਼ਾਰ ਮੈਂ ਕਹਿੰਦਾ, ਅੱਠ ਹਜ਼ਾਰ ਤੇਰੇ।
ਇਹ ਆਪਾਂ ਇਕੱਠੀਆਂ ਵੀ ਕਰਨੀਆਂ ਨੇ ਕਿਤੇ।
ਰਾਜੂ ਭਾਈ।
ਤੇਲਾਂ ਪੂਰੀਆਂ ਸਾਢੇ ਤੇਰਾਂ ਹਜ਼ਾਰ ਦੀਆਂ ਹੋ ਗਈਆਂ। ਚੁੱਪ ਕਰ ਜਾ ਬਸ, ਫੜਾ ਦੇ।
ਰਾਜੂ, ਫੇਰ ਉਹੀ ਸਾਢੇ ਚੌਦਾਂ ਦੇ
ਨਾ ਨਾ ਨਾ, ਆ ਬਸ ਫਿਰ ਹੁਣ
ਲਓ ਜੀ, ਸਾਢੇ ਤੇਰਾਂ ਹਜ਼ਾਰ ਦੀ।
ਫੇਰ ਫੇਰ ਉਹੀ ਗੱਲ ਨਾ ਕਰ।
ਮੇਰੇ ਬਸ ਨਹੀਂ, ਮੇਰੇ ਬਸ ਨਹੀਂ। ਅੱਠ ਲੱਖ ਪੱਠ ਲੈਣੀ ਹੈ, ਕਿਸੇ ਗੱਲ ਨਾਲੇ ਲੈਣੀ ਹੈ। ਜੇ ਤੋੜ ਤੋੜ ਕੇ ਸੌਦੇ ਲਵਾਂਗੇ। ਐਡਾ ਆਰਡਰ ਪੰਜਾਬ 'ਚ ਕਿਸੇ ਵਪਾਰੀ ਲਵੇ ਨਹੀਂ ਆਇਆ ਜਿੱਦਾਂ ਮੇਰੇ ਲਈ ਆਇਆ।
ਚੰਗਾ ਲੈ ਫੜ ਹੁਣ।
ਧੰਨਵਾਦ ਡਾਕਟਰ ਸਾਹਿਬ ਦਾ ਜਿਹੜਾ ਮੈਨੂੰ ਲੈ ਗਿਆ ਉੱਪਰਲੀ ਫੈਮਿਲੀ 'ਚ। ਨਹੀਂ ਕੋਈ ਲੈ ਕੇ ਵੀ ਨਹੀਂ ਗਿਆ ਤੇਰੇ ਵਰਗਾ, ਇੱਥੇ ਧੱਕੇ ਖਾਂਦੇ ਫਿਰਦੇ ਆ।
ਉਹ ਆਪ ਨਹੀਂ ਗਿਆ, ਤੇਰੇ ਬਰਾਬਰ ਦਾ ਤੈਨੂੰ ਕਿੱਥੋਂ ਲੈ ਕੇ ਜਾਂਦਾ ਉਹ?
ਪਿੱਛੇ।
ਆ ਲਾ ਕਿੱਥੇ ਜੇ ਖੁੱਲ ਗਿਆ ਯਾਰ।
ਇੱਥੇ ਠੋਕ ਇਹਨੂੰ।
ਪਾਣੀ ਪਿਆ ਡਾਕਟਰ ਸਾਹਿਬ ਨੂੰ ਬਈ। ਤਿੰਨ ਚਾਰ ਨੌ ਦਸ ਗਿਆਰਾਂ ਬਾਰਾਂ ਤੇਰਾਂ ਸਾਢੇ ਤੇਰਾਂ। ਠੀਕ ਹੈ ਮਹਾਰਾਜ, ਤੇ ਲਿਖਿਆਈ ਕਰਾ ਦਿਓ ਇਹਨਾਂ ਦੀ ਤੇ ਛੋੜ ਕਰਦੇ ਇਹਨਾਂ ਨੂੰ, ਜੋ ਮਰਜ਼ੀ ਕਰਦੇ, ਲਿਖਿਆਈ ਤੁਹਾਡੀ ਆਪੋ ਫੜੀ ਵੀ ਪੱਠਾ।
ਆ ਲਓ ਜੀ। ਆ ਲਓ।
ਇਹ ਤਾਂ ਵਪਾਰੀ ਆ ਤੁਰਦਾ ਫਿਰਦਾ। ਲਿਓ ਜੀ ਮੇਰੀ ਦਲਾਲੀ ਮੈਨੂੰ ਦੇ ਦਿਓ ਦੋਏ ਪੱਠਾਂ ਚੋਂ, ਜੋ ਮਰਜ਼ੀ ਦੇ ਦੇ, ਬਸ ਛੇਤੀ ਨਿਬੇੜ।
ਸੌ ਰੁਪਏ ਪਰਚੀ ਵੀ ਨਹੀਂ ਛੋੜ
ਤੈਨੂੰ ਇੰਨਾ ਕੁ ਤਾਂ ਕਰਨਾ ਚਾਹੀਦਾ, ਤੈਨੂੰ ਛੋਟ ਨਹੀਂ ਕਰਨੀ ਤੈਨੂੰ
ਨਹੀਂ ਜੀ, ਦੋਵਾਂ ਦਾ ਦੋਵਾਂ ਦਾ ਚਾਰ ਸੌ ਲੱਗੂ ਜਨਾਬ, ਦੋ ਸੌ ਆਪਣਾ ਦੋ ਸੌ ਉਹਨਾਂ ਦਾ, ਉਹ ਸਹੀ ਹੈ।
ਜਾਣੀ ਮਰਜ਼ੀ ਕਰ ਦੇਣੀ।
ਛੋੜ ਕਰ ਉਹਨੂੰ ਕੀ ਕਰਦਾ, ਲੰਬਾ ਵਰਤਣਾ ਹੈ, ਸਾਲ ਭਰ ਨਵੇਂ ਲਿਆਂਦੇ ਨੇ ਡਾਕਟਰ ਸਾਹਿਬ, ਅਮਰੀਕਾ ਤੋਂ ਲਿਆਂਦੇ ਨੇ ਜਾ ਕੇ
ਮੈਂ ਵੀ ਚਾਲੀ ਦਿਨਾਂ ਬਾਅਦ ਆਇਆ।
ਹੈ। ਬਹੁਤ ਵਧੀਆ ਜਨਾਬ, ਲੰਬਾ ਵਰਤਣਾ, ਇੱਕ ਦਿਨ ਦਾ ਕੰਮ ਨਹੀਂ ਹੈਗਾ। ਸ਼ਾਬਾਸ਼, ਜਿਉਂਦਾ ਰਹਿ। ਜਾਂ ਮੈਨੂੰ ਕਰ ਦੇ ਬਸ, ਠੀਕ ਹੈ।
ਆ ਲਓ, ਆ ਲਓ
ਭੱਜ ਆ ਪੱਠਾਂ ਬਈ ਐ ਕਰ ਆਪਣੀਆਂ ਇੱਕ ਥੋਂ ਕਿਤੇ ਤੰਬੂ ਚ ਵੜ।
ਪੁੱਤ ਬਣ ਕੇ ਇੱਧਰ ਹੋ ਜਾ, ਫੇਰ ਬਣ ਕੇ ਹਾਂ ਇੱਥੇ ਖੜ ਜਾ।
ਹਾਂ, ਇਹ
ਦੇਖੋ ਜੀ, ਪੱਠ ਦਾ ਸੌਦਾ ਫਿਰ ਚੱਲ ਪਿਆ ਜੀ ਇੱਕ ਦਾ।
ਐ ਪੈਸਿਆਂ ਦੀ ਹੈ ਹੈਂ, ਵਾਲੇ ਰੱਖੀਏ ਨਾ, ਕੰਨਾਂ ਦੀ ਛੋਟੀ ਹੈ।
ਚੀਜ਼ ਤੇ ਦੱਸੋ ਵੱਡੇ ਭਾਈ, ਤੂੰ ਵੀ ਲਾ ਦੇ ਰਾਜੂ।
ਕੋਈ ਨਹੀਂ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਕੋਈ ਨਹੀਂ, ਆ ਜਾ, ਰਹਿਣ ਦੇ ਰਾਜੂ।
ਆਪਾਂ ਜਿਹੜਾ ਜੇਬ ਚ ਪਾ ਦੇ ਦੀ ਇੱਥੇ ਰੱਖ।
ਪੂਰਾ ਪੰਜ ਹਜ਼ਾਰ। ਚਲੋ ਕੋਈ ਗੁੱਸਾ ਨਹੀਂ,
ਲਓ ਬਈ ਅੱਗੇ ਚੱਲ।
ਕੈ ਪੈਸਿਆਂ ਦੀਆਂ ਨੇ।
ਰਵੀ ਰਵੀ ਲਓ ਵੀ ਹੁਣ ਸੌਦਾ ਦੇਖੋ, ਆਹ ਪੱਠਾਂ ਦਾ ਸੌਦਾ ਹੋ ਰਿਹਾ।
ਪੰਜ। ਹਾਂ ਵੀ ਵੀਰੇ ਵੀ ਦੱਸ।
ਸਿੱਧੀ ਮਾਰੋ ਜੀ, ਖਾੜਾ ਕਰੋ ਖੁੱਲਾ, ਅੱਗ ਮਚਾ ਕੇ ਚਲਾਈਏ ਚੁੱਲ੍ਹਾ।
ਇੱਕ ਆ ਜੀ
ਆ ਚੱਲੋ।
ਨਾ ਜੀ ਇਹ ਨਹੀਂ ਚੱਲਦੀ ਨਾ ਜੀ, ਇਹ ਸਿੰਗਾਂ ਵਾਲੀ ਨਹੀਂ ਲੈਣੀ, ਇਹਨੂੰ ਪਰੇ ਕਰੋ।
ਇਹਦਾ ਸਿੰਘ ਹੋਇਆ। ਉਹ ਕੋਨੇ ਨਹੀਂ ਚੱਲਣੀ।
ਪਰੇ ਕਰ ਇਹਨੂੰ।
ਕੋਨੇ ਨਹੀਂ ਚੱਲਣੀ ਯਾਰ, ਕੋਲੀ ਖਾਂਦੀ ਆ।
ਚਲੋ ਖੁੱਲੀ ਨਹੀਂ। ਹਾਂਜੀ, ਕੈ ਰੁਪਈਆਂ ਦੀਆਂ ਨੇ?
ਛੇ ਛੇ।
ਹਿਸਾਬ ਨਾਲ ਦੇ ਜੇ ਦੇਣੀਆਂ, ਨਹੀਂ ਕਾਹਨੂੰ ਭਜਾਉਣਾ।
ਤੁਸੀਂ ਦੱਸੋ ਜੀ ਬਸ ਜਨਾਬ। ਇਹ ਹੋਰ ਲੈਣੀ।
ਪੱਚੀ ਪੱਚੀ ਸੌ ਦੀਆਂ ਦੇ,
ਬੱਚੀ ਬੱਚੇ ਨਾਲ ਮਰ ਗਿਆ ਹੈ।
ਫਿਰ ਛੇ ਦੀਆਂ ਵੀ ਨਹੀਂ ਹੈਗੀਆਂ,
ਬਾਬਾ ਜਿੰਨੇ ਦੇ ਹੈਗੇ ਉਹਨੇ ਦੇ ਲੈ ਜਾ ਬਸ। ਪਤਾ।
ਤਿੰਨ ਹਜ਼ਾਰ ਨੂੰ ਚੱਲਣਗੀਆਂ। ਫਿਰ ਹੋਰ ਕਸਰ ਤਾਂ ਮੈਂ ਛੱਡੀ ਨਹੀਂ।
ਪੱਕੀ ਦੀ ਗੱਲ ਕਰੋ ਵੀ।
ਪੈਂਤੀ ਸੌ ਦੀਆਂ ਚੱਲਣਗੀਆਂ। ਜਿਹੋ ਜਿਹਾ ਮਾਲ ਹੈ ਉਹੋ ਜਿਹਾ ਬਾਜ਼ਾਰ ਹੈ।
ਠੀਕ ਹੈ ਜੀ।
ਪੰਜ ਪੰਜ ਨੂੰ ਪਾ ਚਲੋ।
ਨਹੀਂ ਨਹੀਂ ਨਹੀਂ, ਅਸੀਂ ਲੈ ਲਈਆਂ ਪਿੱਛੇ, ਇਹਦੇ ਨਾਲੋਂ ਵੱਡੀਆਂ ਲਈਆਂ ਆ।
ਪੱਠਾ ਬਾਈ ਸਾਰੇ ਓਕੇ ਨੇ ਆਪਣੇ ਕੁਆਲਿਟੀ ਦੇ।
ਵੇ ਤੂੰ ਦੇਖੀ ਆਈ ਆ, ਤੂੰ ਕੋਲੋਂ ਹੀ ਆਇਆ।
ਬਾਈ
ਉਹ ਦਿੱਤੀ ਨੇ।
ਪੈਂਤੀ ਸੌ ਨੂੰ ਚੱਲਣਗੀਆਂ,
ਲਾਈਕ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ।
ਮਾਲ ਮੋਲ ਲਈ ਆ।
ਪੈਂਤੀ ਸੌ ਨੂੰ ਚੱਲਣਗੀਆਂ।
ਨਹੀਂ।
ਨਹੀਂ ਚੱਲਦੀਆਂ।
ਫੜੋ ਜਨਾਬ ਪੰਜਾਂ ਚੋਂ, ਬਾਕੀ ਮੇਰੀ ਦੋ ਸੌ ਰੁਪਇਆ ਦਲਾਲੀ ਵੀ ਹੈ। ਕੱਲੀ ਕੱਲੀ ਗੱਲ ਪਿੱਛੋਂ ਪਿੱਛੋਂ ਰੌਲਾ ਪਾ ਲੈਣੇ, ਮੈਂ ਤਾਂ ਜੱਗਰ ਕਹਿ ਕੇ ਲੈਣਾ ਵੀਡੀਓ 'ਚ।
ਠੀਕ ਹੈ ਗੱਲ।
ਉਹ ਦਵਾਂਗੇ ਜੀ, ਕੋਈ ਚੱਕਰ।
ਹਾਂ, ਦੋ ਸੌ ਘੱਟ ਚਾਰ ਨੂੰ ਦਿੰਨਾ, ਪੈਸੇ ਗਿਣ ਲੈ।
ਹਾਂ
ਫੜਾ ਦੇ ਫਿਰ ਤਾਂ ਰਾਜੂ, ਵਧੀਆ ਹੈਗੀਆਂ। ਉਹ ਰਾਜੂ, ਫੜਾ ਦੇ।
ਆ ਜਾ ਆ ਜਾ, ਹੁਣ ਆਪਾਂ ਟਾਈਮ ਵੇਸਟ ਨਹੀਂ ਕਰਨਾ।
ਹਾਂ ਮੇਰੀ।
ਹੋ ਸੌ ਸੌ ਘੱਟ ਚਾਰ ਨੂੰ ਅੱਧਾ। ਚਲੋ ਕਰ ਲੈ
ਲਓ ਬਾਈ,
ਵਿੱਚੇ ਬਾਈ
ਪੰਤਾਲੀ ਸੌ ਨੂੰ ਪਾ ਚੱਲ ਜਾ, ਦੇਖੀ ਜਾਊ।
ਮੈਂ ਦੱਸਾਂ ਔਤੀ ਨਬੁੱਤੀ ਵਿੱਚੇ ਆ ਗਈ, ਮਾੜੀ ਚੰਗੀ ਨਾ ਪੈਂਦੀਆਂ ਨੀ, ਪੈਂਦੀਆਂ ਨਹੀਂ
ਫਿਰ ਪੰਤਾਲੀ ਸੌ ਨੂੰ ਪਾ ਚੱਲ, ਦੇਖੀ ਜਾਊ।
ਲਓ ਵਿੱਚ ਹੀ ਗਿਆ ਕੰਮ ਬਾਈ, ਵੀਡੀਓ ਸ਼ੇਅਰ ਕਰ ਦਿਓ।
ਇਕੱਠੀਆਂ। ਹੁਣੇ ਪਾ ਦੇਣਾ ਪੰਜੇ, ਪੈਸੇ ਲੈ ਲੈ, ਕਰ ਲੈ ਉਰੇ ਪੂਰੇ ਪੈਂਦੀਆਂ ਨਹੀਂ। ਆ ਜਾ,
ਲਓ ਵੀ ਸੌਦਾ ਹੋ ਗਿਆ।
ਚਾਰ ਨੂੰ ਹੋ ਗਿਆ ਬਸ,
ਹਾਂ ਵੀਰੇ ਰਵੀ।
ਹੋ ਗਈਆਂ ਬਸ। ਇਹ ਤਾਂ ਮੇਰਾ ਹੈ। ਆਓ ਜੀ, ਹੋ ਗਈਆਂ ਚਾਰ ਨੂੰ ਨਿਬੇੜ
ਲਓ ਵੀ ਪੱਠਾਂ ਦਾ ਹੋ ਗਿਆ ਸੌਦਾ। ਕਿੰਨੇ ਨੂੰ ਹੋ ਗਿਆ?
ਹਾਂਜੀ, ਚਾਰ ਹਜ਼ਾਰ ਨੂੰ ਜੀ।
ਕਿੰਨੇ ਨੂੰ? ਲਓ ਜੀ ਚਾਰ ਹਜ਼ਾਰ ਨੂੰ ਨਗ। ਦੇਖੋ ਜੀ ਸਿਟੀ ਗਈ ਵੱਜ।
ਆਹ ਗਿਣ ਲਓ ਜੀ ਪੱਠਾ ਪੰਜ ਆਪਦੇ।
ਪੱਠਾ ਖੜੇ ਆ ਵੀਰੇ।
ਗਿਣ ਲਿਆ ਬਸ। ਹੋ ਗਿਆ ਸੌਦਾ,
ਕਿਆ ਪੱਠਾ ਨੇ?
ਪੰਜ ਨੇ ਬਾਈ।
ਸੌਦਾ ਹੋ ਗਿਆ।
ਪੰਜ ਨਗ ਆ ਬਈ।
ਇਹ ਵੀਡੀਓ ਬਣਾ ਦਿਓ ਪੱਠਾਂ ਦੀ, ਵੀਡੀਓ ਚ ਕੱਢ ਲਾਂਗੇ ਅਸੀਂ।
ਬਣਾ ਤੀ ਜੀ, ਬਣਾ ਤੀ।
ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ।
ਵੀਡੀਓ ਬਣ ਗਈ ਇਹਨਾਂ ਦੀ, ਅਸੀਂ ਸਿਆਣ ਲਾਂਗੇ।
ਕਿੰਨੇ ਪੈਸੇ ਨੇ?
ਲਓ ਜੀ ਪੰਜ ਪੱਠਾ ਨੇ ਵੀਰੇ। ਲਓ ਬਈ ਸੌਦਾ ਹੋ ਗਿਆ
ਖੋਲੋ ਜੀ ਰਵੀ ਵੀਰੇ।
ਲਿਆਓ ਪੰਜਾਂ ਚੋਂ ਮੇਰਾ ਨੇਕ ਜੋਗ ਦਿਓ ਜੀ।
ਵੀਹ ਹਜ਼ਾਰ ਰੁਪਏ ਚ, ਪੰਜ ਪੱਠਾਂ ਦਾ ਵੀਹ ਹਜ਼ਾਰ ਚ ਜੀ।
ਨਾ ਫੇਰ ਕਹਦਾ ਬੌਲੀਆਂ ਗੱਲਾਂ, ਤੁਰਤ ਰੋਟੀ ਤੁਰਤ ਦਾਲ।
ਆਹ ਚੱਕੋ। ਲਓ ਜੀ ਧੰਨਵਾਦ।
ਠੀਕ ਹੈ ਜੀ।
ਆਪਾਂ ਤਾਂ ਕੋਰੇ ਕਰਾਰੇ ਬੰਦੇ ਹਾਂ।
ਪਰ ਹਾਕ ਮਾਰ ਲਈ ਥੋੜੇ।
ਗਾਲਾਂ ਵੀ ਤੁਹਾਡੀਆਂ ਮੈਂ ਹੀ ਖਾਣਾ, ਲੋਕਾਂ ਦੀਆਂ, ਸਾਰੇ ਪੰਜਾਬ ਦੀਆਂ।
ਕੋਈ ਗੱਲ ਨੀ।
ਹਾਂ, ਖਾਵੇ ਸਮਾਰ ਕੇ ਖਾਵੇ, ਨਹੀਂ ਖਾਵੇ ਨਾ ਢਿੱਡ ਦਾ ਭਰੇ ਸਾਲਾ।
ਚਲੋ ਜੀ। ਓਕੇ ਜੀ, ਓਕੇ ਜੀ, ਓਕੇ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂਜੀ ਸਰਦਾਰ, ਹਰ ਹਫਤੇ ਚਾਹੀਏ, ਜਿੰਨਾ ਹੋਵੇ ਉਨਾ ਹੀ ਥੋੜਾ।
ਲਓ ਬਈ ਹਮੀਦੀ ਵਾਲਿਆਂ ਦੇ ਪੱਠਾਂ ਵਿਕ ਚੁੱਕੀਆਂ ਨੇ ਪੰਜ, ਵੀਹ ਹਜ਼ਾਰ ਰੁਪਏ ਦੇ ਬਸ।
ਹਾਂ ਬਸ ਜੀ।
ਤੈਨੂੰ ਫੋਨ ਕਰ ਲਾਂਗੇ ਬਸ,
ਓਕੇ।
ਲੈ ਪਿੰਦਰ, ਦੋ ਮਿੰਟ ਖੜ।
ਘਰੇ ਬੁਲਾ ਲੈ ਫਿਰ। ਆ ਰਿਹਾ।
ਲਓ ਜੀ ਰਾਜੂ ਜਾਂਦਾ ਚੱਕੀ ਪੱਠ ਸਾਡੇ ਸਾਹਮਣੇ ਆ, ਕਿਹੜੀਆਂ ਬਕਾਈਆਂ ਨੇ ਦੇਖੋ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ।
ਹੌਲੀ ਹੌਲੀ ਚੱਲ ਮਿੱਤਰਾ ਵੇ, ਮੇਰਾ ਪੱਪ ਵੀ ਤਿਲਕ ਨਾ ਜਾਵੇ।
ਵਾਹ ਕਿਆ ਬਾਤ ਹੈ, ਸ਼ੇਰ ਆ ਰਾਜੂ ਦਾ। ਰਾਜੂ ਸਿਰਾ ਲਾਉਂਦਾ
ਵੇ ਹੌਲੀ ਹੌਲੀ ਚੱਲ ਮਿੱਤਰਾ, ਮੇਰਾ ਪੱਬ ਵੀ ਤਿਲਕ ਨਾ ਜਾਵੇ। ਹੌਲੀ ਹੌਲੀ ਚੱਲ ਮਿੱਤਰਾ। ਖੁਸ਼ ਹੋ?
ਜਮਾ ਜੀ ਜਮਾ।
ਉਰੇ ਤਾਂ ਨਹੀਂ ਲਈ ਤੀ ਕੋਈ?
ਨਹੀਂ ਸੀ ਮੈਂ ਕਹਿੰਦਾ ਕਦੀ
ਇੱਥੋਂ ਵੀ ਲਈ ਆ। ਹੂੰ
ਪੂਰਾ। ਹਾਂ ਮੇਰੇ ਹਿਸਾਬ ਨਾਲ ਦੇਖ ਲਾ।
ਕਿਹੜੀ ਲਈ ਯਾਰ? ਕਿਹੜੀ ਇਸਲਾਮ
ਲਓ ਜੀ ਵੀਡੀਓ ਸ਼ੇਅਰ ਪਲੀਜ਼ ਦੱਬ ਕੇ।
ਫੜੀ ਭਾਈ ਆਤੀ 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 ਆ ਲਿਆ ਬਈ, ਲਿਖਿਆ ਤੀ ਇਹ, ਲਿਖਿਆ ਤੀ ਬਈ,
ਉਹ ਲਾਲ ਲਾਲ ਪੱਠ।
ਹਾਂ ਹਾਂ, ਮੈਂ ਲਿਖਾਤੀ, ਪਰਚੀ ਕਰਾ।
ਲਿਆਓ ਜੀ।
ਠੀਕ ਹੈ ਜੀ।
ਪਰਚੀ ਤੁਹਾਡੇ ਬੰਦੇ ਕੋਲੇ ਹੀ ਆ ਬਾਈ।
ਉਹ ਦੇਤੀ ਉਹਨਾਂ ਨੇ। ਆ ਆ ਪੈਰ ਚੋਂ ਕੱਢ, ਪੈਰ ਚੋਂ, ਪੈਰ ਲਿਆ ਹੱਕ ਕੇ ਲਿਆ, ਹੱਕ ਕੇ ਲਿਆ ਫੜਾ ਦੇ।
ਲਓ ਵੀ ਰਾਜੂ ਨੇ ਚੱਕ ਲਈ ਪੱਠ
ਇਹਦੀ ਮਗਰੋਂ ਵੀ ਬਣਾ ਦੋ, ਮੂਹਰੋਂ ਵੀ ਬਣਾ ਦੋ।
ਮਗਰ ਬਣਾ ਦਿਓ ਤੇ ਅੱਗੇ ਵੀ ਬਣਾ ਦਿਓ ਇਹਦੀ। ਹਾਂ, ਇਹ ਫੇਰ ਹੀ ਦਿਸੂਗਾ ਵੀ ਰਾਜੂ ਵਾਸਤੇ ਹੈਗਾ।
ਭਾਈ ਤੁਹਾਡੇ ਆਹੀ ਪਸ਼ੂ ਨੇ? ਤੰਬੂ ਤੁਹਾਡਾ ਵੀ ਹੈ? ਕਿੰਨੇ ਚ?
ਤੁਹਾਨੂੰ ਸੌ ਰੁਪਇਆ ਦੇ ਦੀ, ਅਸੀਂ ਅਸੀਂ ਬਣ ਲਈਏ।
ਕਾਹੇ ਕਾ
ਜਿੰਨੇ ਮਰਜ਼ੀ ਹੋਣਾ ਤੁਹਾਡੇ। ਮਾੜੀ ਜਿਹੀ ਖੋਲ ਲਈ ਉਧਰ ਕਰਾ ਦੇਣੇ
ਨਹੀਂ ਫਿਰ ਨਹੀਂ ਫਿਰ ਰਹਿਣ ਦੇ।
ਬਾਈ ਖਾਈ ਜਾਂਦੇ ਪ੍ਰਸਾਦਾ।
ਹੈ। ਕਿਉਂ
ਨਹੀਂ, ਕਿੰਨੇ ਪਸ਼ੂ ਨੇ ਨਾ ਫਿਰ ਹਿਸਾਬ ਚੋਂ ਸਾਡੇ।
ਤੁਹਾਡੇ ਤਾਂ ਤਿੰਨ ਹੀ ਨੇ, ਆ ਦੋਏ ਨੇ ਸਾਡੀ ਆ, ਉਹ ਮੇਮਣੀ
ਨਹੀਂ ਨਹੀਂ, ਕੋਈ ਨਹੀਂ।
ਫਿਰ ਆਇਆ ਰਾਜੂ ਆ ਤਾਂ ਮਾਲ ਹੋ ਜੂਗਾ ਵੇਚਣ ਨੂੰ, ਪਰ ਦੂਜੇ ਦਾ ਪਤਾ ਨਹੀਂ ਲੱਗਣਾ ਕਿਹਦਾ ਵੇਚਣਾ
ਤਾਂ ਨਹੀਂ। ਤੁਹਾਡੀ ਇੱਧਰ ਨੂੰ ਅਹ, ਕਰਾ ਦੇਣੇ ਮਾੜੀ ਜਿਹੀ ਖੋਲ ਲਈ।
ਨਹੀਂ, ਮੈਂ ਕਿਹਾ ਕੋਈ ਨਹੀਂ ਬਾਈ ਯਾਰ, ਗੱਲ ਸੌ ਦਾ ਕੋਈ
ਦੋ ਸੌ ਲੈ ਲਈ।
ਨਹੀਂ। ਮੈਂ ਕਿਹਾ ਨਹੀਂ ਨਹੀਂ,
ਫਿਰ ਮਾਲ ਵਿੱਚ ਤੂੰ ਆਪਦਾ ਵੇਚਣਾ ਨੂੰ।
ਉਹ ਸਾਡਾ ਬੰਦਾ ਉਰੇ ਵੇਚੂਗਾ, ਕਿਵੇਂ ਰੁਲੂਗਾ? ਰੁਲਣ ਨਹੀਂ ਦਿੰਦੇ। ਥੋੜੇ ਤਾਂ ਦੋਏ ਰਹਿ ਗਏ, ਇੱਧਰ ਨੂੰ ਕਰਾ ਦੇਣੇ ਮਾੜੀ ਜਿਹੀ ਖੋਲੀ, ਅੱਧਾ ਦੇ ਦੋ।
ਨਹੀਂ ਯਾਰ, ਅੱਜ ਹਿਸਾਬ ਚੋਂ ਦਾ ਬਾਈ ਯਾਰ।
ਚਲ ਉਧਰ ਲੈਣੀ ਆ ਭਾਈ, ਉਹ ਬੋਰੀਆਂ ਦੇ ਮੁੰਡੇ ਦੇ। ਆਹ ਪੱਠ ਵੀ ਖੋਲ ਕੇ ਲਿਆਓ।
ਪਰਚੀ ਵੀ ਲੈਣੀ ਆਪਦੀ ਇੱਥੇ।
ਪਰਚੀ ਵੀ ਲੈਣੀ ਆ ਬਾਈ।
ਲਓ।
ਸੁਣ ਲਾ ਦਾ ਇੱਕ ਆਪਣਾ ਫਾਰਮ ਹੈ।
ਠੀਕ ਹੈ ਜੀ।
ਅਹ ਨਵਾਂ ਸ਼ਹਿਰ ਦੇ ਵਿੱਚ ਹੈਗਾ। ਉੱਥੇ ਬਹੁਤ ਸਾਰੇ ਬੇਰੁਜ਼ਗਾਰ ਬੇਰੁਜ਼ਗਾਰ ਜਿਹੜੇ ਲੜਕੇ ਲੜਕੀਆਂ ਹੈਗੇ, ਉਹਨਾਂ ਨੂੰ ਅਸੀਂ ਕੰਮ ਦੇਵਾਂਗੇ, ਕਿਉਂਕਿ ਗੋਟ ਫਾਰਮ ਨੂੰ ਅਸੀਂ ਵੱਡੇ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਓਕੇ ਸਰ। ਲਓ।
ਕਾਲੀ ਵੱਡੀ ਬੜੀ
ਓ ਲਿਆ।
ਲੈ ਆ, ਛੱਡ ਦੇ। ਕਿੰਨੀਆਂ ਨੇ? ਚਾਰ ਕਿ ਪੰਜ?
ਦਸ ਬਾਰਾਂ।
ਚੱਲਦਾ ਲੰਗਰ ਜੀ ਪੂਰਾ ਵਧੀਆ ਆਈਆਂ ਦਾ ਇੱਕ ਸਾਦਾ ਪਾਣੀ।
ਉੱਚੀ ਬੋਲਿਆ ਕਰ ਬਈ।
ਹੂੰ
ਇਹ ਕਹੂਗਾ ਅਸੀਂ ਕੱਢ ਲਾਂਗੇ, ਤੇਰਾਂ ਤਾਂ ਇਕੱਠੀਆਂ ਕਰ ਲਈਏ।
ਕਰ ਲਓ, ਕਰ ਇਕੱਠੀਆਂ ਕਰ ਲਓ।
ਕਿਉਂ ਬਈ? ਚਲੋ ਉਹਨਾਂ ਨੂੰ ਤੰਬੂ ਨਹੀਂ ਵਿਚਾਰਿਆਂ ਨੂੰ ਮਿਲਿਆ।
ਲਓ ਜੀ, ਤੰਬੂ ਦੀ ਦਿੱਕਤ ਥੋੜੀ ਜੀ।
ਗੱਡੀ।
ਉਹ ਭਾਈ ਆ ਜਾ।
ਹੋਰ ਬਾਈ ਠੀਕ ਹੈ ਸਲੀਮ? ਠੀਕ ਹੈ ਭਰਾਵਾ।
ਕੈ ਹੋ ਗਈਆਂ ਇਹ? ਛੇ ਸੱਤ।
ਲਓ ਜੀ, ਆਹ ਸਾਰੀਆਂ ਬੱਕਰੀਆਂ ਇਕੱਠੀਆਂ ਇੱਥੇ ਕਰ ਲਈਆਂ।
ਇੱਕ ਉਹ ਡੱਬੀ ਲਿਆਓ ਫੜ ਕੇ, ਬੋਰੀਆਂ ਦੇ ਮੁੰਡੇ ਨੂੰ ਸਾਹਮਣੇ ਜਾਂ ਵੀ ਉਹ ਵੀ ਫੜ ਕੇ ਲਿਆ। ਇੱਕੇ ਤੋਂ ਚਰਨੇ ਤੋਂ ਵੀ ਲੈ ਲੈਣੇ ਕਾ ਪੱਠ ਹੋਊ ਚਰਨਾ ਕਰੀਏ।
ਸ਼ੇਅਰ ਕਰ ਦਿਓ ਬਾਈ ਵੀਡੀਓ, ਸ਼ੇਅਰ ਪਲੀਜ਼ ਦੱਬ ਕੇ ਲਾਈਕ ਕਰ ਦਿਓ।
ਇੱਕ ਉਹ
ਧੰਨਵਾਦ ਤੁਹਾਡਾ।
ਲਾਲ ਜੀਟੀ ਕੇ ਪੱਠੇ ਹੋ ਦੋ ਨੇ।
ਇੱਕ ਕਾਲੀ ਪੱਠਾ ਉਹਦੇ ਲਈ ਆ ਸੱਚਾ।
ਆਹ ਪੱਠ ਬੈਠੀ।
ਪਹਿਲਾਂ ਆਪਣੀਆਂ ਪੱਠਾਂ ਲਿਆ ਕੇ
ਖਾਣਾ ਪੀਂਦੇ ਨੇ।
ਕਾਲੇ ਦੰਦਾਂ ਵਾਲੇ ਵਾਲੇ ਦੇ ਹੈ ਜੀ।
ਪੂਰੀਆਂ ਕਰ ਲਓ। ਮੈਂ ਕਿਹਾ ਪੱਠਾਂ ਆਪਣੀਆਂ ਪੂਰੀਆਂ ਕਰ ਲਓ ਇੱਥੇ ਲਿਆ ਕੇ, ਅਗਲੀਆਂ ਫੇਰ ਲੈ
ਆ ਗਿਣੋ ਜੀ ਕਿੰਨੀਆਂ ਨੇ ਪਰਚੀਆਂ ਤੇ ਲਿਆ।
ਪਰਚੀਆਂ ਲੈਣੀਆਂ ਹਲੇ ਉਹਨਾਂ।
ਜੇ ਤੁਸੀਂ ਵਿਸਰ ਜਾਓਗੇ, ਭੁੱਲ ਜਾਓਗੇ।
ਪਰਚੀਆਂ ਲਿਆਓ ਉਹੀ।
ਭਾਈ
ਕਮੈਂਟ ਸ਼ੇਅਰ।
ਮੈਂ ਲਿਆ ਕਰਾ ਕੇ ਇਕੱਠੀਆਂ।
ਬੰਦ ਹੋ।
ਅੱਧੀਆਂ ਰਹਿ ਗਿਆ ਜੀ, ਅੱਧੀਆਂ ਰਹਿ ਜਾਂਦੀਆਂ।
ਬਾਈ ਸਮਾਰ ਕੇ ਗਿਆ, ਉਹ ਨਹੀਂ ਫੜੀ ਹੈਗੀ। ਲਿਆ ਲਿਆ ਬਾਤ ਵਾਲੀ ਵੀ।
ਪੱਠੇ ਹੀ ਪੱਠਾ ਕਰਦੇ।
ਦਸੇ ਹੋਈਆਂ ਨੇ ਫਿਰ। ਹਾਂ, ਬਾਰਾਂ ਹੋ ਗਈਆਂ। ਲਿਆ ਦੋ ਫੜ ਕੇ, ਫਿਰ ਹੋਰ ਕਰਨ ਜਾਂਦੇ ਆ ਇਕੱਠੀਆਂ। ਉਰੇ ਤੁਹਾਡਾ ਜੀ ਪੱਕਾ ਬੰਦਾ ਬਿਠਿਓ ਕੁਰਸੀ ਤੇ। ਠੀਕ ਹੈ, ਲਓ ਜੀ, ਪੀ ਲਓ।
ਪੀ ਲਿਆ, ਪੀ ਲਿਆ, ਪੀ ਲਿਆ। ਆਹ ਤੇ ਹੁਣੇ ਪੀ ਗਿਆ।